ਅੰਮ੍ਰਿਤਸਰ ਦੇ ਪੋਲੀਟੀਕਲ ਸਿਨੈਰੀਓ ਨੂੰ ਕਿਸ ਤਰ੍ਹਾਂ ਦੇ?
ਨਹੀਂ, ਸਭ ਤੋਂ ਪ- ਇੱਕ ਦੋ ਤਾਂ ਚਲੋ ਉਮੀਦਵਾਰ ਆਏ ਚੰਡੀਗੜ੍ਹ ਤੋਂ ਨੇ, ਉਹ ਅਮਰੀਕਾ ਤੋਂ ਆਇਆ, ਕਈਆਂ ਨੇ ਮੇਰੇ ਵੱਡੇ ਵੀਰ ਨੇ ਸਾਰੇ ਸੈਰ ਸਪਾਟੇ ਦਾ ਇੱਕ ਉਹ ਕੇਂਦਰ ਬਣਾਇਆ। ਅੱਜ ਮੈਂ ਇੱਕ ਬਿਆਨ ਪੜ੍ਹ ਰਿਹਾ ਸੀ, ਦੇਖੋ ਬਾਹਰੋਂ ਨਾ ਬੜੀਆਂ ਸ਼ਰਾਰਤਾਂ ਇੱਕ ਚੱਲ ਰਹੀਆਂ ਨੇ। ਅੱਜ ਇੱਕ ਬਿਆਨ ਲੱਗਿਆ ਕਿ ਜੇ ਭਾਜਪਾ ਦੇ ਕੈਂਡੀਡੇਟ ਸਾਹਿਬ ਵੱਲੋਂ ਕਿ ਜੀ ਜੇ ਮੈਨੂੰ ਕਾ- ਮੈਂ ਕਾਮਯਾਬ ਹੁੰਨਾ ਤੇ ਦਸ ਲੱਖ ਯੂ ਐਸ ਡਾਲਰ ਦਾ ਨਿਵੇਸ਼ ਹੋਊਗਾ ਸ੍ਰੀ ਅੰਮ੍ਰਿਤਸਰ, ਅੱਠ ਸੌ ਕਰੋੜ ਦਾ।
ਅੱਠ ਸੌ ਕਰੋੜ ਦਾ।
ਭਾਈ ਇਹਨਾਂ ਤਾਂ ਤੁਹਾਡਾ ਪ੍ਰਧਾਨ ਕਰ ਪਾਇਆ ਦਸਾਂ ਸਾਲਾਂ 'ਚ। ਮਤਲਬ ਕਿ ਤੁਸੀਂ ਪ੍ਰਧਾਨ ਮੰਤਰੀ ਦੀ ਕਾਰਗੁਜ਼ਾਰੀ ਬਾਰੇ ਕਹਿਤਾ ਕਿ ਮਾੜੀ ਰਹੀ ਹੈ, ਇਹੀ ਅਸੀਂ ਕਹਿ ਰਹੇ ਹਾਂ। ਔਰ ਕੀ ਜੇ ਤੁਸੀਂ ਪ੍ਰਧਾਨ ਮੰਤਰੀ ਤੋਂ ਵੱਡੇ ਚਿਹਰੇ ਹੋ ਗਏ, ਕਿਉਂਕਿ ਉਹ ਇਨਵੈਸਟਮੈਂਟ ਤਾਂ ਉਹਨਾਂ ਨੇ ਨਹੀਂ ਕਰਾਈ, ਉਹਨਾਂ ਨੇ ਤਾਂ ਬਲਕਿ ਪੰਜ ਹਜ਼ਾਰ ਕਰੋੜ ਦਾ ਨੁਕਸਾਨ ਕਰਾਤਾ ਹੈ ਬਾਰਡਰ ਬੰਦ ਕਰ, ਵਾਹਗਾ ਬਾਰਡਰ ਬੰਦ ਕਰਤਾ, ਸਮੁੰਦਰੀ ਕੰਢ ਖੋਲ ਤੇ ਫਾਇਦਾ ਪਹੁੰਚਾਤਾ ਗੁਜਰਾਤ ਨੂੰ ਸਿੱਧਾ, ਤੇ ਸ੍ਰੀ ਅੰਮ੍ਰਿਤਸਰ ਸਾਹਿਬ ਪੰਜਾਬ ਦਾ ਨੁਕਸਾਨ ਕਰਤਾ। ਜੇ ਉਹ ਬਾਰਡਰ ਚੱਲਦਾ, ਅੱਜ ਟੂਰਿਜ਼ਮ ਇੱਕ ਇੰਡਸਟਰੀ ਆ, ਟ੍ਰੇਡ ਦੂਜੀ ਇੰਡਸਟਰੀ ਹੋਣੀ ਸੀ। ਹਰ ਤਰੀਕੇ ਦਾ ਟ੍ਰੇਡ ਹੋ ਰਿਹਾ ਅਫਗਾਨਿਸਤਾਨ ਪਾਕਿਸਤਾਨ ਨਾਲ, ਮਗਰ ਸਿਰਫ ਸਮੁੰਦਰੀ ਤੱਟਾਂ ਤੋਂ ਹੋ ਰਿਹਾ, ਤੱਟਾਂ ਤੋਂ ਹੋ ਰਿਹਾ। ਸਮੁੰਦਰੀ ਪੋਰਟ ਜਿਹੜੇ ਕੰਟਰੋਲਡ ਹੈ by Adani Ambani, not from Wagah border. ਔਰ ਇਸ ਗੱਲ ਦਾ ਸਾਨੂੰ ਰੰਜ ਹੈ, ਦੁੱਖ ਹੈ, ਉਹਦੀ ਚਰਚਾ ਕੋਈ ਨਹੀਂ। ਬੰਦ ਕਿਹਨੇ ਕੀਤੇ? ਭਾਜਪਾ ਦੀ ਸਰਕਾਰ ਨੇ। ਕਿਸਾਨ ਕਿਹਨੇ ਠੋਕੇ? ਭਾਜਪਾ ਦੀ ਸਰਕਾਰ ਨੇ। ਅੰਨਦਾਤਾ ਨੂੰ ਦਿੱਲੀ ਕਿਹਨੇ ਨਹੀਂ ਜਾਣ ਦਿੱਤਾ? ਭਾਜਪਾ ਦੀ ਸਰਕਾਰ ਨੇ। ਖੇਤ ਮਜ਼ਦੂਰ ਦੇ ਤੁਸੀਂ ਵੇਖੋ ਸੋਲਾਂ ਲੱਖ ਕਰੋੜ ਇੰਡਸਟਰੀ ਦਾ ਮਾਫ ਕਰਤਾ, ਤੁਸੀਂ ਕਿਸਾਨਾਂ ਦਾ ਤਾਂ ਮੈਂ ਨਾ ਦਸ ਹਜ਼ਾਰ ਨਹੀਂ ਕੀਤਾ। ਜੇ ਦੋ ਲੱਖ ਕਰੋੜ ਟੋਟਲ ਜੇ ਖੇਤ ਮਜ਼ਦੂਰਾਂ ਕਿਸਾਨਾਂ, ਤੇ ਤੁਸੀਂ ਵੇਖ ਲਓ ਜਾਊਗੀ। ਸੋਲਾਂ ਲੱਖ ਕਰੋੜ ਚੰਦ ਪੂੰਜੀਪਤੀਆਂ ਮਾਫ ਕਰਤਾ, ਮਗਰ ਕਿਸਾਨਾਂ ਦੀ ਗੱਲ ਕੋਈ ਨਹੀਂ। ਸਵਾਮੀਨਾਥਨ ਕਮਿਸ਼ਨ ਜੀ ਨੂੰ, ਸਵਾਮੀਨਾਥਨ ਸਾਹਿਬ ਆਪ ਜਿਉਂਦੇ ਹੁੰਦੇ ਨਾ, ਇਹਨਾਂ ਦਾ ਕੋਈ ਅਵਾਰਡ ਨਾ ਲੈਂਦੇ। ਉਹਨਾਂ ਦੀ ਬੇਟੀ ਨੇ ਇਹ ਗੱਲ ਕਹੀ ਕਿ ਤੁਸੀਂ ਸਵਾਮੀਨਾਥਨ ਜੀ ਨੂੰ ਭਾਰਤ ਰਤਨਾ ਦੇ ਰਹੇ ਹੋ, ਜਿਹੜੀ ਉਹਨਾਂ ਦੀ ਰੈਕਮੈਂਡੇਸ਼ਨ ਆ ਉਹਦਾ ਕੀ ਕਰ ਰਹੇ ਹੋ? ਕੁਛ ਨਹੀਂ। ਸੇਮ ਵੇ ਆਪ ਦੇ ਜਿਹੜੇ ਉਮੀਦਵਾਰ ਹੈ ਯਾਰ, he is been rejected by his own chief minister. Rural development ਮਹਿਕਮਾ ਸੀ ਉਹਨਾਂ ਕੋਲ, ਉਹ ਸੀਐਮ ਨਹੀਂ ਖੋਲ, ਮਤਲਬ C M was not happy with his ਕਾਰਗੁਜ਼ਾਰੀ, ਇੱਕ ਐਨ ਆਰ ਆਈ ਮਿਨਿਸਟਰੀ ਦੇਤੀ ਜਿਹਦੀ ਫਾਈਲ ਹੀ ਕੋਈ ਨਹੀਂ ਆਉਂਦੀ, ਮੈਨੂੰ ਪਤਾ। ਔਰ ਇਹ ਮੈਂ ਪੁੱਛਣਾ ਚਾਹੁੰਦਾ, ਕੱਲ ਸਿੱਧੂ ਮੂਸੇਵਾਲਾ, ਲਾਅ ਐਂਡ ਆਰਡਰ ਸਭ ਤੋਂ ਵੱਡਾ ਮੁੱਦਾ ਸ਼ਹਿਰੀ ਵਾਸਤੇ, ਕਿੰਨਾ ਬੜਾ ਕਿ ਲਾਰੈਂਸ ਬਿਸ਼ਨੋਈ ਇੰਟਰਵਿਊ ਕਰੇ ਆਨਰੇਬਲ ਸੁਪਰੀਮ ਕੋਰਟ 'ਚ। ਮਸਲਾ ਕੀ ਸੀ ਕਿ ਜਿਹੜੀ ਇਹ ਕਹਿੰਦੇ ਵੀਆਈਪੀ ਕਲਚਰ ਬੰਦ ਕਰਾਂਗੇ, ਜਿਹੜੀ ਸੜਕ ਚੰਡੀਗੜ੍ਹ ਸੀਐਮ ਹਾਊਸ ਤੋਂ ਅੱਗੋਂ ਨਿਕਲਦੀ ਹੈ, ਕਿਸੇ ਨੇ ਰਿਟ ਪਾਈ ਕਿ ਇਹ ਖੋਲਤੀ ਜਾਵੇ, ਬੜੀ ਵੱਡੀ ਪ੍ਰੋਬਲਮ ਹੈ। ਇਹਨਾਂ ਨੇ ਹਾਈ ਨੇ ਆਰਡਰ ਕਰਤੇ ਕਿ ਜਦੋਂ ਇਸ ਆਰਡਰ ਨੂੰ ਚੈਲੰਜ ਕੀਤਾ bhagwant mann ਨੇ, ਔਰ ਉੱਥੇ ਕੀ ਜਾ ਕੇ ਐਡਵੋਕੇਟ ਜਨਰਲ ਕਹਿ ਰਿਹਾ ਕਿ ਇਹ ਤਾਂ ਨਹੀਂ ਸੜਕ ਖੋਲੀ ਜਾ ਸਕਦੀ ਕਿਉਂਕਿ ਸਿੱਧੂ ਮੂਸੇਵਾਲੇ ਦਾ ਜਿਹੜੀ ਡੈਥ ਹੋਈ ਆ, ਆਰਪੀਜੀ ਦਾ ਅਟੈਕ ਹੋਇਆ, ਉਹ ਇਸੇ ਕਾਰਨਾਂ ਕਰਕੇ ਹੋਇਆ। ਮਤਲਬ ਆਪ ਹੀ ਮੰਨ ਗਏ ਕਿ ਉਹਦੀ ਸਿਕਿਉਰਿਟੀ ਸਕੇਲ ਡਾਊਨ ਕੀਤੀ ਤੇ ਉਹਨੂੰ ਮਾਰਤਾ।
ਮਤਲਬ ਕਿੱਡੀ ਵੱਡੀ ਨਲਾਇਕੀ! ਤੂੰ you are not capable of, ਤੁਸੀਂ ਆਪਦੇ ਸੀਐਮ ਨੂੰ ਸਿਕਿਉਰਿਟੀ ਨਹੀਂ ਦੇ ਪਾ ਰਹੇ, ਸੇਫਟੀ ਨਹੀਂ ਇੰਸ਼ੋਰ ਕਰ ਪਾ ਰਹੇ, ਆਮ ਨਾਗਰਿਕ ਦਾ ਕੀ ਹਾਲ ਹੋਣਾ, ਇਹ ਤੋਂ ਹੀ ਲਾ ਲਓ ਸਾਹਿਬ। ਸੋ ਇਹ ਚੀਜ਼ਾਂ ਚਾਹੇ ਉਹ ਕੈਂਡੀਡੇਟ ਜਿੰਨੇ ਵੀ, ਹਾਂ, ਔਜਲਾ ਸਾਹਿਬ ਅੱਠ ਸਾਲ ਰਹੇ ਆ, ਸੱਤ ਅੱਠ ਸਾਲ ਐਮਪੀ, ਇੱਕ ਕੰਮ ਦੱਸ ਦੇਣ ਸ੍ਰੀ ਅੰਮ੍ਰਿਤਸਰ ਸਾਹਿਬ ਵਾਸਤੇ। ਜੋਸ਼ੀ ਸਾਹਿਬ ਨੇ ਬੜੀ ਵਧੀਆ ਉਹਨਾਂ ਬਾਰੇ ਸਪਸ਼ਟੀ ਕੀਤਾ, ਇਹ ਨਾਲਾ ਕਵਰ ਕਰਨਾ ਸਭ ਤੋਂ ਵੱਡੀ ਇੱਕ ਡਿਮਾਂਡ ਸੀ। ਬਾਕੀ ਅੰਮ੍ਰਿਤਸਰ ਸ਼ਹਿਰ ਛੱਡੋ, ਇਸ ਆਪਦੇ ਘਰ ਅੱਗੇ ਹੀ ਨਾਲਾ ਕਵਰ ਕਰਾ ਦਿੰਦੇ। ਔਰ ਜੋਸ਼ੀ ਸਾਹਿਬ ਨੇ ਆਪਦੀ ਟਰਮ 'ਚ ਕਿਹੜੇ ਕਿਹੜੇ ਕੰਮ ਕੀਤੇ, ਜੋ ਕੰਮ ਹੋਏ ਆ
ਕਿਲੋਮੀਟਰਾਂ ਨੂੰ ਗੰਦਾ ਨਾਲਾ ਬੰਦ ਕੀਤਾ।
ਕਿਲੋਮੀਟਰਾਂ 'ਚ ਜਿਹੜਾ ਗੰਦਾ ਨਾਲਾ ਕਵਰ ਕੀਤਾ ਉਹ ਤਾਂ ਇੱਕ ਗੱਲ ਹੈ, ਜਿਹੜਾ ਸਭ ਤੋਂ ਮੋਸਟ ਵਿਜ਼ਿਟਡ ਸਾਈਟ ਸ੍ਰੀ ਹਰਿਮੰਦਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ, ਉਸ ਕੈਬਨਿਟ ਦੇ ਹਿੱਸਾ ਸੀ ਜਦੋਂ ਇਹ ਸਾਰੇ ਕੰਮ ਹੋਏ ਆ। ਹੁਣ ਤਾਂ ਮੇਨਟੇਨੈਂਸ ਹੀ ਨਹੀਂ ਹੋ ਰਹੀ।
ਪਰ ਮਜੀਠੀਆ ਸਾਹਿਬ, ਤੁਸੀਂ ਦੋਨੋਂ ਇਕੱਠੇ ਹੋ ਲੀਡਰ, ਤੁਹਾਡੇ ਤੇ ਇੱਕ ਬਹੁਤ ਵੱਡਾ ਇਲਜ਼ਾਮ ਕਿ ਤੁਸੀਂ ਅਨਿਲ ਜੋਸ਼ੀ ਨੂੰ ਨਹੀਂ ਚਾਹੁੰਦੇ, ਇਹਦੇ ਪਿੱਛੇ ਕੀ ਕੀ ਸਮਝ?
ਓਏ ਤੁਸੀਂ, ਮੈਂ ਗੱਲ ਮੈਂ ਫੇਰ ਤੁਹਾਨੂੰ ਦੱਸਾਂ, ਤੁਸੀਂ ਵੀ ਸਵਾਦ ਹੀ ਲੈਣਾ ਔਰ news18 ਨੂੰ ਤਾਂ ਜ਼ਿਆਦਾ ਹੀ ਸਵਾਦ ਲੈਣ ਦੀ ਆਦਤ ਪਈ ਆ, ਕੁਛ ਸੀ ਪਤਾ ਨਹੀਂ ਕੀ।